ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਜੀ, ਪੱਖੋ ਕੈਂਚੀਆਂ ਦੇ ਨੇੜੇ ਹੀ ਪਿੰਡ ਆ ਇਹ, ਠੀਕ ਹੈ ਜੀ। ਇਧਰ ਰਹਿ ਸਾਈਡ ਤੇ ਤਪਾ ਰਹਿ ਗਿਆ ਜੀ, ਪੱਖੋ ਕੈਂਚੀਆਂ ਸਹਿਣਾ, ਇਧਰ ਰਹਿ ਗਿਆ ਬਰਨਾਲਾ। ਤੇ ਬਾਈ ਕੋਲ ਸੂਣ ਵਾਲੀ ਗਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲੈਣੇ ਬਾਈ ਤੋਂ, ਕਰਦੇ ਆ ਜੀ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਕੁਲਵਿੰਦਰ ਸਿੰਘ, ਜਗਜੀਤਪੁਰਾ, ਬਰਨਾਲਾ।
ਪਿੰਡ, ਜ਼ਿਲ੍ਹਾ, ਨੰਬਰ ਭਰਾ ਆਪਣਾ।
ਚੁਰਾਨਵੇਂ ਛੇ ਸੈਂਤੀ ਤਿਰਾਸੀ ਚਾਰ ਅਠਾਨਵੇਂ।
ਹਾਂਜੀ ਬਾਈ ਜੀ, ਗਾਂ ਦੀ ਡਿਟੇਲ ਦੱਸੋ ਜੀ, ਜਾਣਕਾਰੀ।
ਇਹ ਵੈੜ ਆ ਬਾਈ, ਦੂਜੇ ਸੂਏ ਸੂਣਾ ਗਾ ਤੇ ਇਹਦੇ ਦਸ ਤਰੀਕ ਨੂੰ ਦਿਨ ਪੂਰੇ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਰੇਟ ਰੂਟ ਭਰਾ ਜਾਇਜ਼ ਆ?
ਰੇਟ ਇਹਦਾ ਬਾਈ ਬਿਆਲੀ ਹਜ਼ਾਰ ਹੈ, ਜਾਇਜ਼ ਰੇਟ ਆ, ਜਮਾ ਛੋੜ ਹੋਊਗੀ ਬਾਈ।
ਠੀਕ ਹੈ ਜੀ।
ਫਿਰ ਫੋਨ ਤੇ ਕਰੀ ਜਾਂਦੇ ਆਏ ਆ ਜਾਓ, ਆਪਾਂ ਪਹਿਲਾਂ ਹੀ ਦੱਸ ਦਿੰਦੇ ਹਾਂ।
ਹਾਂਜੀ, ਪਹਿਲਾਂ ਹੀ ਖਿੱਚਵੇਂ ਰੇਟ ਹੁੰਦੇ ਜੀ ਆਪਣੇ।
ਹਾਂ ਵੀ ਆਪਣਾ ਰੇਟ ਖਿੱਚਵਾ, ਛੋੜ ਜ਼ਰੂਰ ਕਰ ਦਿਆਂਗੇ, ਛੋੜ ਦੀ ਕਹਿਣ ਦੀ ਲੋ।
ਠੀਕ ਹੈ ਜੀ,
ਮੈਂ ਠੰਡੀ ਸੀਲ ਆ, ਦੋਨੇ ਪਾਸੇ ਕਿੱਧਰ ਦੀ ਮਰਜ਼ੀ ਆਓ ਭਰੀ।
ਠੀਕ ਹੈ ਜੀ। ਇਹ ਦੂਜੇ ਸੂਏ ਸੂਣਾ ਵੀਰ ਜੀ?
ਦੂਜੇ ਸੂਏ ਸੂਣਾਗਾ, ਥੋੜੀ ਫਿੱਕੀ ਫਿੱਕੀ ਆਪਾਂ ਫੋਨ ਤੇ ਉਹ ਵੀ ਪਹਿਲਾਂ ਹੀ ਦੱਸ ਦੇ।
ਠੀਕ ਹੈ ਜੀ।
ਹਾਂ,
ਲੋ ਭਰਾ, ਦੂਜੇ ਸੂਏ ਸੂਣਾ ਤੇ ਦਸ ਦਿਨ ਰਹਿ ਗਏ ਜੀ।
ਠੰਡੀ ਸੀਲ ਆ ਕਿੱਧਰ ਆ। ਦਸ ਤਰੀਕ ਨੂੰ ਦਿਨ ਪੂਰੇ ਆ ਜੀ ਬਾਈ।
ਠੀਕ ਆ, ਦਸ ਤਰੀਕ ਨੂੰ ਤੋਰ ਕੇ ਦਿਖਾ ਦਿਓ ਜੀ।
ਹਾਂ,
ਲੋ ਜੀ, ਬਾਈ ਦੇ ਰੇਟ ਜਮਾ ਖਿੱਚਵੇਂ ਹੁੰਦੇ ਆ, ਬਾਈ ਬਾਹਲੇ ਰੇਟ ਨਹੀਂ ਮੰਗਦਾ, ਠੀਕ ਹੈ ਨਾ?
ਆਪਣਾ ਦੂਜੇ ਤੀਜੇ ਫੋਨ ਤੇ ਹੀ ਡੰਗਰ ਵਿਕ ਜਾਂਦਾ ਬਾਈ।
ਠੀਕ ਹੈ ਜੀ। ਹਾਂਜੀ, ਉਹ ਤਾਂ ਆਪਾਂ ਨੂੰ ਪਹਿਲਾਂ ਹੀ ਪਤਾ ਜੀ। ਤੇ ਬਾਈ ਦੇ ਡੰਗਰਾਂ 'ਚ ਬਾਹਲਾ ਨਹੀਂ ਓਹਲਾ ਰੱਖਦਾ ਬਾਈ, ਬਾਈ ਖਿੱਚਵੇਂ ਰੇਟ ਕਰਦਾ, ਵਪਾਰ ਦਾ ਕੰਮ ਆ ਬਾਈ ਜੀ ਦਾ, ਠੀਕ ਹੈ ਜੀ। ਬਾਈ ਦੇ ਵੀ ਜਾਇਜ਼ ਜਿਹੇ ਮੁੱਲ 'ਚ ਦਿੰਦਾ, ਠੀਕ ਹੈ ਜੀ। ਤੇ
ਆਪਾਂ ਇੱਕ ਅੱਧੀ ਲਿਆਉਣੇ ਆ ਯਾਰ, ਤੇ ਉਹ ਵੇਚ
ਠੀਕ ਹੈ ਜੀ, ਦਸ ਤਰੀਕ ਨੂੰ ਦਿਨ ਪੂਰੇ ਆ ਜੀ। ਠੀਕ ਹੈ ਜੀ। ਲੋ ਭਰਾ, ਲੇਵਾ ਫਿਰ ਦੇਖ ਸਕਦੇ ਹੋ ਦੁਬਾਰਾ, ਫੇਸ ਬਿਊਟੀ ਦੇਖ ਸਕਦਾ। ਬਾਈ ਜੀ ਕਹਿੰਦਾ ਲਿੱਸੀ ਜ਼ਰੂਰ ਆ, ਠੀਕ ਹੈ, ਬਾਕੀ ਸੇਵਾ ਦੇ ਸਿਰ ਤੇ ਆ। ਲਓ ਜੀ, ਫੇਸ ਬਿਊਟੀ ਦੇਖ ਸਕਦੇ ਹੋ, ਚੰਗੀ ਗਾਂ ਵੈੜ ਆ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਜਗਜੀਤਪੁਰਾ। ਬਾਕੀ ਭਰਾ ਕਿਸੇ ਨੇ ਜੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਨੰਬਰ ਜ਼ਰੂਰ ਆਪਣਾ ਨੋਟ ਕਰ ਲਓ, ਪਚੱਤਰ ਦੋ, ਠੀਕ ਹੈ ਜੀ, ਨੰਬਰ ਹੈਗਾ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ।
ਦੁੱਧ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਪਾ ਦੂ ਯਾਰ।
ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਵੈੜ ਸੋਹਣੀ ਆ, ਸੁਨੱਖੀ ਆ ਜੀ। ਓਕੇ।